ਅੱਸੀ ਗੱਲ ਦੋਸਤੋ ਪਹਿਲੀ ਗੱਲ ਕਿ ਅਸੀਂ ਜੰਗ ਚਾਹੁੰਦੇ ਨਹੀਂ ਅਸੀਂ ਅਮਨ ਚਾਹੁੰਦੇ ਆ ਤੇ ਜੇ ਵੱਧੋ-ਵੱਦੀ ਸਾਡੇ ਉੱਤੇ ਜੰਗ ਥੋਪੀ ਜਾਂਦੀ ਆ ਤੇ ਫਿਰ ਅਸੀਂ ਪਿੱਛੇ ਹਟਣ ਵਾਲੇ ਚੁਮੀ ਨਹੀਂ ਆ ਜੇ ਮੋਢੇ ਤੇ ਆ ਹੀ ਪਈ ਆ ਤੇ ਫਿਰ ਮਿੱਤਰੋ ਚੱਲਣੀ ਵੀ ਆਪ ਨੂੰ ਪੈਣੀ ਆ ਤੇ ਸਿਆਣੇ ਕਹਿੰਦੇ ਹੁੰਦੇ ਆ ਕਿ ਬੂਹੇ ਬੈਠੀ ਜਾਂ ਜੀ ਤੇ ਮਿੰਨੋ ਕੁੜੀ ਦੇ ਕੰਨ ਵਾਲੀ ਗੱਲ ਨਾ ਕਰੀਏ ਅੱਜ ਕੱਲ੍ਹ ਹਮਲੇ ਤੇ ਹਮਲੇ ਹੋ ਰਹੇ ਕਦੀ ਮਜ਼ੇ ਲੈਣਾ ਵਾਲੇ ਹੁੰਦੇ ਤੇ ਕਦੀ ਡਰੋਨਾਂ ਨਾਲ ਹਮਲੇ ਹੁੰਦੇ ਰੱਬ ਨਾ ਕਰੇ ਕਿਸੇ ਜਗ੍ਹਾ ਤੇ ਕੋਈ ਵੱਡਾ ਹਮਲਾ ਹੁੰਦਾ ਤੇ ਉੱਥੇ ਵਾ ਸਾਨੂੰ ਖੂਨ ਦੀ ਲੋੜ ਪੈਣੀ ਆ ਤੇ ਮਿੱਤਰੋ ਜਿਹੜੇ ਬਾਡਰਾਂ ਦੇ ਬੈਠੇ ਗੋਲੀਆਂ ਚਲਾਉਂਦੇ ਆ ਆਪਣਾ ਕੰਮ ਕਰਨਦੇ ਆ ਦਫ਼ਤਰਾਂ ਵਿੱਚ ਬੈਠੇ ਸਿਵਲ ਵਿਭਾਗ ਦੇ ਕਰਮਚਾਰੀਓ ਪੋ ਆਪਣਾ ਕੰਮ ਕਰ ਰਹੇ ਆ ਤੇ ਸਾਡਾ ਵੀ ਇੱਕ ਫਰਜ਼ ਬਣਦਾ ਕਿ ਅਸੀਂ ਇੱਕ ਜੰਗ ਦੀ ਤਿਆਰੀ ਦੇ ਲਈ ਪਹਿਲਾਂ ਹੀ ਤਿਆਰੀ ਕਰਕੇ ਰੱਖੀਏ ਕਿ ਅਸੀਂ ਸੋਮਵਾਰ ਤੋਂ ਮਨਜੀਠਾ ਹਲਕੇ ਦੇ ਵਿੱਚ ਇੱਕ ਮੁਹਿੰਮ ਸ਼ੁਰੂ ਕਰਨ ਜਾ ਰਹੇ ਆ ਖੂਨਦਾਨ ਦੀ ਘੱਟੋ ਘੱਟ 400 ਜੁੰਡ ਜਿਹੜਾ ਖੂਨ ਅਸੀਂ ਆਪਣੇ ਕੋਲ ਜਮ੍ਹਾਂ ਰੱਖਣਾ ਤੇ ਮੇਰੀ ਅਦਲੱਖਾ ਬਲੱਡ ਬੈਂਕ ਦੇ ਨਾਲ ਗੱਲ ਹੋਈ ਹੈ ਤੇ ਉਹਨਾਂ ਨੇ ਬੜਾ ਵਧੀਆ ਸਹਿਯੋਗ ਦਿੱਤਾ ਉਹਨਾਂ ਕਹਿੰਦੇ ਕਿ ਤੁਹਾਡਾ 400 ਯੂਨਟ ਜਿਹੜਾ ਅਸੀਂ ਸਟੋਰ ਕਰਕੇ ਰੱਖਾਂਗੇ ਖੂਨਦਾਨ ਉੱਤੇ ਜਿੰਨਾ ਵੀ ਖਰਚਾ ਆਉਂਦਾ ਤੇ ਪ੍ਰਬੰਧਾ ਦੇ ਖਰਚੇ ਤੇ ਅਸੀਂ ਕਰਨੇ ਆ ਜਿਦ ਤਰਾ ਟੈਸਟ ਵਗੈਰਾ ਤੇ ਜਾਗੂਰ ਸਮਾਨ ਆ ਉਹ ਸਾਰਾ ਅਦਲੱਖਾ ਬੈਂਕ ਦਾ ਹੋਣਾ ਤੇ ਨਾਲ ਉਹਨਾਂ ਇਹ ਵੀ ਕਿਹਾ ਕਿ ਤੁਹਾਡੇ ਮਜੀਠੇ ਹਲਕੇ ਵਿੱਚ ਜਦੋਂ ਵੀ ਕਿਸੇ ਖੂਨ ਦੀ ਲੋੜ ਪੈਂਦੀ ਹੈ ਉਸ ਖੂਨ ਦੇ ਪੈਸੇ ਨਹੀਂ ਤੁਹਾਡਾ ਖੂਨ ਜਿਹੜਾ ਫ੍ਰੀ ਅਸੀਂ ਛੱਡ ਕੇ ਆਵਾਂਗੇ ਤੇ ਵੀਰੋ ਸੋਮਵਾਰ ਨੂੰ ਅਸੀਂ ਬੱਸ ਸਟੈਂਡ ਮਜੀਠਾ ਦੇ ਵਿੱਚ ਇੱਕ ਵੱਡਾ ਖੂਨਦਾਨ ਕੈਂਪ ਲਾ ਰਹੇ ਹਾਂ ਉਸ ਤੋਂ ਬਾਅਦ ਕਤੂਨਗਰ ਬਾਬਾ ਬੁੱਢਾ ਸਾਹਿਬ ਜਾਵਾਂਗੇ ਫਿਰ ਗੈਂਤੀਪੁਰ ਦੇ ਰੇਹੇ ਚਲਾਵਾਂਗੇ ਤੇ ਇੱਕ ਟਾਲੀ ਸਾਹਿਬ ਦੇ ਰੇਹੇ ਚਲਾਵਾਂਗੇ ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਪਿੱਛੇ ਨਾ ਹਟੋ ਕੁਝ ਲੋਕ ਅਸਰਦਾ ਤੇ ਆਪਣਾ ਖੂਨ ਦੋਲ ਕੇ ਤੁਹਾਡੀ ਰਾਖੀ ਕਰ ਰਹੇ ਆ ਤੇ ਜੇ ਉਹਨਾਂ ਨੂੰ ਖੂਨ ਦੀ ਲੋੜ ਪਈ ਤੇ ਤੁਹਾਡਾ ਖੂਨ ਜਿਹੜਾ ਉਹਨਾਂ ਦੇ ਕੰਮ ਆਉਣਾ ਚਾਹੀਦਾ ਹੁਣ ਸੰਗੋ ਨਾ ਸ਼ਰਮਾਓ ਨਾ ਦਿਲ ਖੋਲ ਕੇ ਤੇ ਮਰਦ ਦੇ ਬੱਚੇ ਬਣ ਕੇ ਮੈਦਾਨ ਦੇ ਵਿੱਚ ਆਓ ਅਸੀਂ ਵੀ ਇੱਕ ਸਪਾਈ ਦੀ ਤਰ੍ਹਾਂ ਲੜਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ